ਵੇ ਜਦੋਂ 14 ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ ਹਾਂਜੀ 6 ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ ਕਿ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ ਵਧੀਆ ਮੀਡੀਆ ਵਾਲੇ ਤਾਂ ਇਹ ਗੱਲ ਤਾਂ ਕਿ ਕੱਲ ਨੂੰ ਕਿਸੇ ਦਾ ਤਾਂ ਕਿ ਕੱਲ ਨੂੰ ਕਿਸੇ ਦਾ ਦੂਸਰੇ ਦਾ ਕਿਸੇ ਦਾ ਬੱਚਾ ਜਾਂ ਕੋਈ ਕੋਈ ਹੋਰ ਬੇਕਾਰ ਅਚਾਂਕਲ ਕਿਹੜੀ ਬਟਾਲੀਅਨ ਕਿਹੜੀ ਸੀ 8 ਕੁਐਲਰੀ ਹੈ ਆਰਮਰ ਦੀ ਆਰਮਰ ਦੀ ਆਰਮਰ ਦੀ 8 ਕੁਐਲਰੀ ਹੈ ਹਾਂਜੀ ਫੁੱਟ ਫਾਸਟ ਆਰਮਡ ਬਰਗੇਡ ਦੇ ਅੰਡਰ ਜੁਨਟ ਹੈ ਅੱਛਾ ਜੀ ਠੀਕ ਹੈ ਜੀ ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ ਉਹਦੀ ਜੁਨਟੇ ਦੀ ਵੀ ਪੋਸਟਿੰਗ ਆਰਡਰ ਪਿਆ ਹੈ ਅੱਛਾ ਤੇ ਪਤਾ ਕਿੰਨੇ ਵਜੇ ਲੱਗਿਆ ਵੀ ਹਾਦਸਾ ਹੋ ਗਿਆ ਇਹ ਮੈਨੂੰ 4 ਵਜੇ ਮੇਰੇ ਕੋਲ ਕਾਲ ਆਇਆ ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ ਹਾਂ ਜੀ ਉਹ ਉਹਨਾਂ ਮੇਰੇ ਬੱਚੇ ਦਾ ਨਾਲੇ ਸ਼ੁਰੂ ਤੇ ਹੀ ਜਦੋਂ 2-4 ਸਾਲ ਦਾ ਤਾਂ ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਜਾਣਦਾ ਤਾਂ ਹੈ ਹਾਂ ਜੀ ਉਹਨਾਂ ਬੱਚੇ ਨੂੰ ਪਛਾਣੇ ਉਹ ਵੀ ਉਸੇ ਆਰ ਆਰ ਚਤਾਏ ਉਹਨੂੰ ਦੱਸਿਆ ਵੀ ਪਾਈ ਐਦਾ ਦਾ ਤੁਸੀਂ ਜੋ ਬੱਚੇ ਬੰਦੇ ਬਸ਼ੇ ਆ ਹੋਰ ਜਾਂ ਫੌਜੀ ਨਹੀਂ ਹੈ ਜਿੰਨਾ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇਖੋ ਹਾਂਜੀ ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਦੇਖਿਆ ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ ਅੱਛਾ ਕਿੰਨੇ ਬ੍ਰਦਰ ਸਿਸਟਰ ਸੀਗਾ ਕੱਲਾ ਹੀ ਕੱਲਾ ਜੀ ਉਹਦੇ 28 28 ਫਰਵਰੀ ਨੂੰ ਵਿਆਹ ਆ ਉਹ ਦੇਖੋ ਮੈਂ ਕਿਦਾਂ ਸਮਾਨ ਦਾ ਭਰਿਆ ਵਾ ਸਾਰਾ ਲਿਆ ਕੇ ਰੱਖਿਆ ਵਾ ਅੱਜ ਅਸਰੀ ਲਾਸਟ ਸ਼ੋਪਿੰਗ ਤੀ ਜਦੋਂ ਅਸੀਂ ਜਾਣਾ ਤਾਂ ਅੱਛਾ ਲਾਸਟ ਵਾਰ ਗੱਲ ਕਦੋਂ ਹੋਈ ਸੀ ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ ਉਹ ਕੰਡਾ ਡੈਡੀ ਵੀ ਮੈਂ ਆਪਰੇਸ਼ਨ ਚਾ ਕੰਡਾ ਵੀ ਆ ਕੇ ਤੁਹਾਡੇ ਨਾਲ ਬਾਅਦ ਚ ਗੱਲ ਕਰੂੰਗਾ 72 ਘੰਟੇ ਦੇ ਆਪਰੇਸ਼ਨ ਚ ਗਿਆ ਹੋਤਾ ਠੀਕ ਹੈ ਉਹ ਉਸ ਏਰੀਆ ਬਾਰੇ ਮੈਂ ਦੱਸ ਆ ਰਿਹਾ ਕਿੱਥੇ ਆਪਰੇਸ਼ਨ ਦਾ ਆਇ ਕਿਉਂ ਹੈ ਜੀ ਤਾਂ ਲੇਕਿਨ ਮੇਰੀ ਇੱਕ ਇਹ ਹੱਥ ਬੰਨ ਕੇ ਬੇਨਤੀ ਆਈ ਤਾਂ ਕਿ ਕੱਲ ਨੂੰ ਕਿਸੇ ਮਾਂ ਦਾ ਬੱਚਾ ਹੋਰ ਸ਼ਹੀਦ ਨਾ ਹੋਵੇ ਜਿਨ੍ਹਾਂ ਦੀ ਪੋਸਟਿੰਗ ਅੱਡੇ ਟਾਈਮ ਨਾਲ ਨਿਕਲ ਗਈ ਹੈ ਅਗਰ ਕਿਸੇ মিডিਆ ਵਾਲੇ ਚ ਜਾਂ ਕਿਸੇ ਅਫਸਰ ਚ ਦਮ ਹੈ ਤਾਂ ਉਹ ਉਹਨਾਂ ਨੂੰ ਪੁੱਛੋਵੇ ਕਿ ਕਿਉਂ ਨਹੀਂ ਤੁਸੀਂ ਇਹ 6 ਮਹੀਨੇ ਬੱਚਾ ਕਿਉਂ ਤੁਸੀਂ ਰੁਕਿਆ ਹੈ ਠੀਕ ਹੈ ਭਾਜੀ ਕੀ ਕਹਿਣਾ ਚਾਹੋਗੇ ਜੋ ਬਨਜੋਤ ਜਿਹੜਾ ਸ਼ਹੀਦ ਹੋਇਆ ਤੇ ਕੀ ਕਹਿਣਾ ਚਾਹੋਗੇ ਤੁਸੀਂ ਭਾਜੀ ਇਹ 2019 ਦਾ ਭਰਤੀ ਹੈ ਉਹ ਰੇਡ ਕੋਲਰੀ ਨਾਲ ਸੰਬੰਧ ਰੱਖਦਾ ਹੈ ਤੇ ਰੇਡ ਕੋਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਜੋ ਡੋੜਾ ਡਿਸਟ੍ਰਿਕਟ ਦੇ ਵਿੱਚ ਤੇ ਇੱਥੇ 4 RR ਹੈ ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਹੀ ਕਵਰ ਮਿਲੀ ਹੈ ਵੀ ਤਾਂ ਕਰਕੇ ਵੀ ਉਹ ਅੱਜ ਇਸ ਦੁਨੀਆ ਤੇ ਨਹੀਂ ਰਿਹਾ ਆ। ਅੱਛਾ ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀਗਾ? 22 ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ। ਅੱਛਾ ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ? ਬਹੁਤ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਮੀ ਆ ਤੇ ਮੇਰੇ ਤੇ ਬਸ ਇੱਕ ਲੜਕਾ ਸੀ। ਅੱਛਾ ਇਹ ਦੱਸਿਆ ਜਾ ਰਿਹਾ ਵੀ ਫਾਦਰ ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ। ਹਾਂਜੀ ਇਹ ਵੀ ਫਾਦਰ ਵੀ ਐਸਐਮ ਰਿਟਾਇਰ ਹੋਏ ਨੇ। ਮਾں ਦੂਜੇ ਤਾਇਆ ਜੀ ਵੀ ਉਹ ਵੀ ਸੁਪੇਦਾਰ ਤਾਇਰ ਹੋਇਆ ਮੈਂ ਵੀ ਹੋਂ ਸਰਵਿਸ ਦੀਆਂ ਭਾਜੀ ਤੁਸੀਂ ਵੀ ਆਰਮੀ ਦੇ ਵਿੱਚ ਹਾਂਜੀ ਭੂਆ ਦਾ ਮੁੰਡਾ ਹੈ ਅੱਛਾ ਕਦੋਂ ਤੱਕ ਸੰਸਕਾਰ ਬੋਡੀ ਕਦੋਂ ਤੱਕ ਆ ਜਾਵੇਗੀ ਭਾਜੀ ਹਜੇ ਤੱਕ ਜਿੰਨੀ ਵੀ ਈਦੀ ਦੋਨਾਂ ਦੇ ਵਿੱਚ ਗੱਲ ਹੋਈ ਹੈ ਉਹ ਕਹਿ ਰਹੇ ਨੇ ਵੀ ਕੱਲ ਤੱਕ ਆ ਜਾਗੇ ਬਾਕੀ ਹੋਂ ਦਾ ਜੋ ਵੀ ਕੁਝ ਹੋਏਗਾ ਉਹ ਕੱਲ ਪਤਾ ਲੱਗੇਗਾ ਭਾਜੀ ਅੱਛਾ ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ ਕੋਈ ਰੋਪੜ ਪ੍ਰਸ਼ਾਸਨ ਵੱਲੋਂ ਹਜੇ ਤੱਕ ਭਾਜੀ ਕੋਈ ਨਹੀਂ ਆਇਆ ਹਜੇ ਤੱਕ ਕਿਉਂਕਿ ਸਾਨੂੰ ਵੀ ਚਾਰ ਕੋਈ ਤੇ ਆਸ-ਪਾਸ ਹੀ ਪਤਾ ਲੱਗਿਆ ਹੈ ਜੇ